ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਇੱਕ ਕੜਛੀ ਆਪਾਂ ਸਰ੍ਹੋਂ ਦਾ ਤੇਲ ਐਡ ਕਰ ਲਿਆ। ਆਪਾਂ ਜਿਹੜੇ ਉੱਦਣ ਔਲੇ ਬੋਇਲ ਕਰਕੇ ਰੱਖੇ ਸੀ, ਉਹਦਾ ਬਣਾਵਾਂਗੇ ਅਚਾਰ। ਇੱਕ ਦਿਨ ਇੱਕ ਰਾਤ ਆਪਣੇ ਜੀ ਰੱਖਤੇ ਸੀਗੇ ਅੰਦਰ ਹੀ। ਤੇਲ ਨੂੰ ਆਪਾਂ ਕਰ ਲਾਂਗੇ ਜੀ ਚੰਗੀ ਤਰ੍ਹਾਂ ਗਰਮ ਕਰ ਲੈਂਦੇ। ਫਿਰ ਆਪਾਂ ਜੀ ਇਹਦੇ ਵਿੱਚ ਔਲੇ ਐਡ ਕਰਾਂਗੇ, ਚੰਗੀ ਤਰ੍ਹਾਂ ਤੇਲ ਨੂੰ ਕਰ ਲਾਂਗੇ ਗਰਮ। ਆਪਾਂ ਥੋੜ੍ਹੀ ਦੇਰ ਲਈ ਜੀ, 3-4 ਘੰਟੇ ਲਈ ਔਲਿਆਂ ਨੂੰ ਧੁੱਪ ਦੇ ਵਿੱਚ ਵੀ ਰੱਖਿਆ ਸੀ ਤੇ ਫਿਰ ਆਪਾਂ ਅੰਦਰ ਹੀ ਰੱਖਤੇ ਸੀਗੇ। ਚਲੋ ਜੀ, ਆਪਾਂ ਔਲੇ ਵੀ ਐਡ ਕਰ ਰਹੇ ਹਾਂ ਸਾਰੇ ਵਿੱਚ। ਤੇਲ ਆਪਾਂ ਇੱਕ ਕੜਛੀ ਪਾਈ ਹੈ ਜੀ ਭਰ ਕੇ, ਕਿਉਂਕਿ ਔਲੇ ਆਪਣੇ ਥੋੜ੍ਹੇ ਨੇ, ਉਹਦੇ ਕਰਕੇ ਆਪਾਂ ਉਸ ਹਿਸਾਬ ਨਾਲ ਓਨਾ ਕੁ ਤੇਲ ਐਡ ਕੀਤਾ। ਤੇਲ ਵੀ ਆਪਾਂ ਨੂੰ ਲੱਗਦਾ ਘੱਟ, ਆਪਾਂ ਥੋੜ੍ਹਾ ਜਿਹਾ ਤੇਲ ਹੋਰ ਐਡ ਕਰਦੇ ਹਾਂ, ਅੱਧੀ ਕੁ ਕੜਛੀ। ਜਦੋਂ ਆਪਾਂ ਇਸ ਤਰ੍ਹਾਂ ਬੋਇਲ ਕਰਕੇ ਬਣਾਉਣੇ ਆ ਜੀ ਅਚਾਰ, ਇੱਕ ਤਾਂ ਇਹਦਾ ਖੱਟਾਪਣ ਘੱਟ ਜਾਂਦਾ ਥੋੜ੍ਹਾ ਜਿਹਾ, ਇੱਕ ਅਚਾਰ ਨੂੰ ਉੱਲੀ ਨਹੀਂ ਲੱਗਦੀ, ਖਰਾਬ ਨਹੀਂ ਹੁੰਦਾ। ਉੱਦਣ ਤਾਂ ਆਪਾਂ ਜੀ ਸ਼ਾਮ ਨੂੰ ਉਬਾਲੇ ਸੀਗੇ ਤੇ ਫਿਰ ਰਾਤ ਨੂੰ ਆਪਾਂ 2 ਕੁ ਘੰਟੇ ਪੱਖਾ ਚਲਾਤਾ ਸੀ, ਫਿਰ ਬੰਦ ਕਰਤਾ ਸੀਗਾ। ਦੂਸਰੇ ਦਿਨ ਸਵੇਰ ਨੂੰ ਆਪਾਂ 4 ਕੁ ਘੰਟੇ ਜੀ ਧੁੱਪੇ ਪਾਤੇ ਸੀਗੇ ਤੇ ਅੱਜ ਫਿਰ ਸਾਰੀ ਦਿਹਾੜੀ ਪਏ ਰਹੇ ਨੇ। ਹੁਣ ਆਪਾਂ ਰਾਤ ਨੂੰ ਬਣਾ ਰਹੇ ਹਾਂ ਜੀ ਅਚਾਰ। ਸ਼ਾਮ ਦੇ ਵੱਜ ਗਏ, 6:30 ਵੱਜ ਗਏ ਜੀ, 6:45। ਰੋਟੀ ਪਾਣੀ ਆਪਾਂ ਨੇ ਬਣਾ ਲਿਆ, ਖਾ ਲਿਆ ਜੀ। ਆਪਾਂ ਸਾਝਰੇ ਖਾ ਲੈਂਦੇ ਹਾਂ। ਫਿਰ ਮੈਂ ਸੋਚਿਆ ਚਲੋ ਵੀ ਹਜੇ ਟਾਈਮ ਹੈਗਾ, ਆਪਾਂ ਅਚਾਰ ਬਣਾ ਲੈਂਦੇ ਹਾਂ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ YouTube ਤੇ, ਵਧੀਆ ਪਰਿਵਾਰ, ਵਧੀਆ ਫੈਮਿਲੀ, ਵਧੀਆ ਵੀਰ ਭੈਣਾਂ ਆਪਣੇ ਨਾਲ ਜੁੜੇ ਹੋਏ ਨੇ ਜੀ ਤੇ ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਰਦੇ ਨੇ ਜੀ ਕਮੈਂਟ। ਇਸੇ ਤਰ੍ਹਾਂ ਕਮੈਂਟ ਕਰਦੇ ਰਹੋ, ਪਿਆਰ ਸਪੋਰਟ ਬਣਾਈ ਰੱਖੋ। ਆਪਾਂ ਔਲਿਆਂ ਦੇ ਹਿਸਾਬ ਨਾਲ ਤੇਲ ਪਾਵਾਂਗੇ ਜੀ। ਮੈਂ ਡੇਢ ਕੁ ਕੜਛੀ ਪਾ ਲਈ, ਪਹਿਲੇ ਇੱਕੋ ਪਾਈ ਸੀ, ਮੈਂ ਕਿਹਾ ਵੀ ਜੇ ਘੱਟ ਲੱਗੂ ਤਾਂ ਹੋਰ ਪਾ ਲਾਂਗੇ।
ਇਹ ਅਚਾਰ ਤਾਂ ਜੀ ਚਾਹੇ ਆਪਾਂ ਨਾ ਵੀ ਵੈਸੇ ਰੋਟੀ ਤੋਂ ਬਿਨਾਂ ਵੀ ਖਾਈ ਜਾਈਏ, ਬਹੁਤ ਵਧੀਆ ਲੱਗਦਾ ਖਾਣ ਦੇ ਵਿੱਚ। ਮੈਂ ਪਹਿਲਾਂ ਇੱਕ ਵਾਰੀ ਬਣਾ ਲਿਆ ਸੀਗਾ ਜੀ ਅਚਾਰ, ਉਹਦੀ ਵੀਡੀਓ ਨਹੀਂ ਸੀਗੀ ਬਣਾਈ ਜੀ। ਕਈ ਵਾਰੀ ਭੁੱਲ ਜਾਈਦਾ, ਜੇ ਕੋਈ ਚੀਜ਼ ਬਣਾ ਲਈਦੀ ਹੈ, ਬਾਅਦ ਦੇ ਵਿੱਚ ਆਉਂਦਾ ਵੀ ਨਾ ਵੀ ਵੀਡੀਓ ਬਣਾਉਣੀ ਸੀ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ। ਫਿਰ 7 ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਪਕਾਵਾਂਗੇ ਜੀ। ਫਿਰ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ ਆਪਾਂ। ਇਹਦੇ ਵਿੱਚ ਚੀਨੀ ਵੀ ਪਾਉਣੀ ਹੈ ਜੀ, ਫਿਰ ਚੀਨੀ ਦੀ ਚਾਸ਼ਣੀ ਜੀ ਬਣ ਜਾਂਦੀ ਹੈ। ਲਓ ਜੀ, ਆਪਾਂ ਨੇ ਐਡ ਕਰਤੀ ਚੀਨੀ। ਚੀਨੀ ਨੂੰ ਵੀ ਚੰਗੀ ਤਰ੍ਹਾਂ ਕਰਾਂਗੇ ਜੀ ਆਪਾਂ ਮਿਕਸ। ਚੀਨੀ ਨੇ ਜੀ ਪਾਣੀ ਜਿਹਾ ਛੱਡ ਦੇਣਾ। ਲਓ ਜੀ, ਚੀਨੀ ਆਪਣੀ ਮੈਲਟ ਹੋ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜਿਹੜੇ ਜਿਹੜੇ ਆਪਾਂ ਮਸਾਲੇ ਪਾਉਣੇ ਨੇ। ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਜਮੈਣ ਐਡ ਕਰ ਦਾਂਗੇ। ਲਓ ਜੀ, ਆਪਾਂ ਨਮਕ ਐਡ ਕਰ ਦਾਂਗੇ। ਥੋੜ੍ਹੀ ਜਿਹੀ ਆਪਾਂ ਜੀ ਹਲਦੀ ਵੀ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਜੀ ਮਿਰਚ ਵੀ ਪਾਵਾਂਗੇ। ਸਾਰੇ ਮਸਾਲੇ ਨੂੰ ਆਪਾਂ ਕਰਾਂਗੇ ਜੀ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਇਹ ਤਾਂ ਜੀ ਅਚਾਰ ਆਪਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਖਾ ਲੈਣਾ। ਇਹ ਤਾਂ ਉਵੇਂ ਰੁੱਖਾ ਹੀ ਖਾਣ ਨੂੰ ਵਧੀਆ ਲੱਗਦਾ, ਬੱਚੇ ਤਾਂ ਜੀ ਇਹਨੂੰ ਇਸ ਤਰ੍ਹਾਂ ਹੀ ਖਾ ਲੈਂਦੇ ਨੇ। ਔਲਾ ਤਾਂ ਆਪਣੇ ਲਈ ਖਾਣਾ ਜੀ ਬਹੁਤ ਜ਼ਰੂਰੀ ਹੈ, ਪੇਟ ਦੀਆਂ ਬਿਮਾਰੀਆਂ ਸਾਰੀਆਂ ਆਪਣੀਆਂ ਕਰਦਾ ਜੀ ਠੀਕ। ਤੇ ਔਲੇ ਦੇ ਅਚਾਰ ਨੂੰ ਆਪਾਂ ਜੀ ਸਵੇਰੇ ਸਵੇਰ ਦੀ ਰੋਟੀ ਨਾਲ ਲੈ ਸਕਦੇ ਹਾਂ ਤੇ ਦੁਪਹਿਰ ਦੀ ਲੈ ਲਓ, ਰੋਟੀ ਦੇ ਨਾਲ ਲੈ ਲਓ।
ਰਾਤ ਨੂੰ ਤਾਂ ਜੀ ਅਸੀਂ ਅਚਾਰ ਵਗੈਰਾ ਘੱਟ ਹੀ ਖਾਈਦਾ। ਥੋੜ੍ਹੀ ਹਲਦੀ ਪਾਉਣ ਨਾਲ ਥੋੜ੍ਹਾ ਜਿਹਾ ਕਲਰ ਜਿਹਾ ਆ ਗਿਆ। ਅਚਾਰ ਆਪਣਾ ਥੋੜ੍ਹਾ ਹੀ ਸੀ, ਉਸ ਹਿਸਾਬ ਨਾਲ ਆਪਾਂ ਜਿਹੜਾ ਸਮਾਨ ਪਾਇਆ ਉਹ ਵੀ ਆਪਾਂ ਥੋੜ੍ਹਾ ਥੋੜ੍ਹਾ ਹੀ ਪਾਇਆ ਜੀ। ਹਾਂਜੀ, ਚੀਨੀ ਦੀ ਚਾਸ਼ਣੀ ਜੀ ਬਣਨ ਲੱਗ ਗਈ। ਹੋਰ ਆਪਾਂ ਕੋਈ ਬਾਹਲੇ ਮਸਾਲੇ ਨਹੀਂ ਪਾਏ ਹੈਗੇ ਜੀ ਇਹਦੇ ਵਿੱਚ, ਇਕੱਲੀ ਜਮੈਣ ਹੀ ਪਾਈ ਆ, ਨਮਕ ਹੋ ਗਿਆ, ਚੀਨੀ ਹੋ ਗਈ, ਹਲਦੀ ਮਿਰਚ ਹੋ ਗਈ, ਬਸ। ਬਿਲਕੁਲ ਸੌਖਾ ਤੇ ਸਿੰਪਲ ਜਿਹੇ ਤਰੀਕੇ ਨਾਲ ਬਣਾਇਆ ਆਪਾਂ ਅਚਾਰ। ਥੋੜ੍ਹੀ ਜਿਹੀ ਹਲਦੀ ਪਾ ਲਈ। ਲਓ ਜੀ, ਆਪਣੀ ਚੀਨੀ ਦੀ ਇਸ ਤਰ੍ਹਾਂ ਚਾਸ਼ਣੀ ਜੀ ਬਣ ਗਈ। ਆਪਾਂ ਇਹਨੂੰ 4-5 ਕੁ ਮਿੰਟ ਹੋਰ ਪਕਾ ਲਾਂਗੇ ਜੀ। ਗੈਸ ਆਪਾਂ ਨੇ ਕਰ ਲਿਆ ਸੀ ਸਿਮ। ਬਹੁਤ ਸੋਹਣਾ ਆਪਣਾ ਬਣ ਗਿਆ ਅਚਾਰ ਜੀ। ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਆ। ਆਪਾਂ ਇਹਨੂੰ ਠੰਡਾ ਕਰਕੇ ਇੱਕ ਡੱਬੇ ਦੇ ਵਿੱਚ ਪਾ ਲਾਂਗੇ ਜੀ। ਆਪਾਂ ਇਹਨੂੰ ਉੱਪਰੋਂ ਢੱਕਣਾ ਨਹੀਂ ਹੈਗਾ, ਜੇ ਢੱਕ ਦਾਂਗੇ ਤਾਂ ਜਿਹੜਾ ਆਪਾਂ ਢੱਕਣ ਦਿੰਦੇ ਹਾਂ ਇਹਦੇ ਉੱਪਰ ਪਸੀਨਾ ਜਿਹਾ ਆ ਜਾਂਦਾ ਹੁੰਦਾ ਜੀ, ਫਿਰ ਪਾਣੀ ਪੈ ਜਾਂਦਾ ਵਿੱਚ, ਫਿਰ ਅਚਾਰ ਹੋ ਜਾਂਦਾ ਖਰਾਬ। ਤੇ ਗੈਸ ਆਪਾਂ ਨੇ ਕਰਤਾ ਜੀ ਬੰਦ। ਹਾਂਜੀ, ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਦੱਸਿਓ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਲਓ ਜੀ, ਅਚਾਰ ਆਪਾਂ ਨੇ ਗੈਸ ਤੋਂ ਨੀਚੇ ਉਤਾਰ ਲਿਆ। ਇਹਨੂੰ ਇੱਥੇ ਰੱਖ ਦਾਂਗੇ ਜੀ, ਠੰਡਾ ਹੋ ਜਾਊਗਾ। ਤੇ ਗਰਮ ਗਰਮ ਨਹੀਂ ਪਾਉਣਾ ਹੈਗਾ ਜੀ ਡੱਬੇ ਦੇ ਵਿੱਚ, ਚਾਹੇ ਆਪਾਂ ਕੱਚ ਦੇ 'ਚ ਪਾਈਏ ਚਾਹੇ ਪਲਾਸਟਿਕ ਦੇ 'ਚ, ਠੰਡਾ ਕਰਕੇ ਪਾਉਣਾ ਜੀ। ਕੜਾਹੀ ਗਰਮ ਆ, ਉਹਦੇ ਕਰਕੇ ਹਲੇ ਵੀ ਮਾੜਾ ਮਾੜਾ ਰਿੱਝ ਰਿਹਾ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।